ਲੱਖਾਂ ਦਾ ਲਸ਼ਕਰ ਇੱਕੋ ਵਾਰ ਉਮੰਡ ਕੇ ਆ ਗਿਆ। ਇਦਾਂ ਟੁੱਟ ਕੇ ਆ ਗਿਆ, ਪੈ ਗਿਆ, ਜਿਵੇਂ ਕਹਿੰਦੇ ਅਚਨਚੇਤ ਕਿਸੇ ਵੱਡੇ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਵੱਡੀਆਂ ਲਹਿਰਾਂ ਦਾ ਇਦਾਂ ਤੂਫਾਨ ਆ ਜਾਂਦਾ ਨਾ ਸਮੁੰਦਰ ਦੇ ਵਿੱਚ, ਉਹ ਲਹਿਰਾਂ ਦੀ ਗਿਣਤੀ ਮਿਣਤੀ ਨਹੀਂ ਰਹਿੰਦੀ। ਸਮੁੰਦਰ ਦਾ ਪਾਣੀ ਉਛੱਲੇ ਮਾਰਦਾ, ਬੇਅੰਤ ਕਹਿਰ ਢਾਉਂਦਾ, ਜੋ ਵੀ ਉਹ ਲਹਿਰਾਂ ਦੇ ਵਿੱਚ ਆ ਜਾਂਦਾ ਉਹਨਾਂ ਨੂੰ ਤਬਾਹ ਕਰ ਦਿੰਦਾ। ਇਸੇ ਤਰ੍ਹਾਂ ਕਹਿੰਦੇ ਫੌਜ, ਵੱਡੀ ਫੌਜ, ਵੱਡਾ ਲਸ਼ਕਰ ਆ ਗਿਆ, ਟੁੱਟ ਕੇ ਪੈ ਗਿਆ, ਕੋਈ ਪਤਾ ਨਹੀਂ ਲੱਗਦਾ। ਕਵੀ ਸੰਤੋਖ ਸਿੰਘ ਜੀ ਇੱਥੋਂ ਤੱਕ ਲਿਖਦੇ ਨੇ, ਇੰਨੀ ਫੌਜ ਹੈ, ਆਪਾਂ ਜ਼ਿਕਰ ਕੀਤਾ ਸੀ ਨਾ, ਦੁਬਾਰਾ ਫੇਰ ਰਿਪੀਟ ਕਰ ਦੇਵਾਂ। ਇੰਨੀ ਫੌਜ ਹੈ, ਜਿੱਥੋਂ ਦੀ ਲੰਘਦੇ ਜੇ ਇਸ ਨਗਰ।